ਸਤਿ ਸ਼੍ਰੀ ਅਕਾਲ ਸਮੂਹ ਦਰਸ਼ਕਾਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਪਿੰਡ ਵਰਿਆਮ ਖੇੜਾ ਦੇ ਹਸਪੀਟਲ ਵਿੱਚ ਪਹੁੰਚੇ ਹਾਂ, ਉੱਥੋਂ ਦੇ ਸੀਨੀਅਰ ਡਾਕਟਰ ਤੋਂ ਜਾਣਕਾਰੀ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਰ। ਜਿਹੜੀ ਆਪਣੇ ਅੱਜ ਛੁੱਟੀਆਂ ਵੀ ਹੋ ਗਈਆਂ ਸਕੂਲਾਂ ਵਿੱਚ, ਜਿਵੇਂ ਗਰਮੀ ਦਾ ਤਾਪਮਾਨ ਦੱਸ ਰਹੇ ਜੀ ਹੁਣ ਪੰਤਾਲੀ ਤੋਂ ਸੰਤਾਲੀ ਡਿਗਰੀ ਪਹੁੰਚ ਗਿਆ, ਤੇ ਜਿਹੜੇ ਬੱਚੇ ਆ ਛੋਟੇ ਜਾਂ ਸਿਆਣੇ ਬਜ਼ੁਰਗ ਬੰਦੇ ਨੇ ਜੋ ਕੰਮ ਧੰਦੇ ਜਾਂਦੇ ਨੇ, ਉਹਨਾਂ ਨੂੰ ਗਰਮੀ ਤੋਂ ਬਚਣ ਵਾਸਤੇ ਆਪਾਂ ਨੂੰ ਕੀ ਅਹ, ਉਪਾਅ ਕਰਨੇ ਚਾਹੀਦੇ?
ਗਰਮੀ 'ਚ ਉਹਨਾਂ ਨੂੰ ਆਪਾਂ ਬਚਣ ਵਾਸਤੇ ਇਹੀ ਕਵਾਂਗੇ ਕਿ ਸਭ ਤੋਂ ਪਹਿਲਾਂ ਤਾਂ ਇੱਕ ਗਾਈਡਲਾਈਨ ਹੈ ਕਿ ਜਿਹੜੀ ਕਿ ਮਤਲਬ ਬਾਰਾਂ ਤੋਂ ਲੈ ਕੇ ਪੰਜ ਵਜੇ ਤੱਕ ਘਰ ਤੋਂ ਬਾਹਰ ਨਾ ਨਿਕਲੋ। ਜੇ ਤੁਹਾਨੂੰ ਜ਼ਰੂਰੀ ਕੰਮ ਹੈ ਜਾਂ ਤੁਹਾਨੂੰ ਕੋਈ ਐਮਰਜੈਂਸੀ ਹੈ ਤਾਂ ਹੀ ਤੁਸੀਂ ਮਤਲਬ ਧੁੱਪ 'ਚ ਨਿਕਲੋ, ਠੀਕ ਹੈ। ਧੁੱਪ 'ਚ ਨਿਕਲਣ ਵੇਲੇ ਤੁਸੀਂ ਆਪਦੇ ਕੋਲ ਜਿਹੜੇ ਪਾਣੀ ਦੀ ਬੋਤਲ ਹੈ, ਹੋਰ ਹੈ, ਉਹਦਾ ਤੁਸੀਂ ਆਪਦੇ ਕੋਲ ਰੱਖੋ। ਜਿਹੜੇ ਤੁਸੀਂ ਜਾ ਰਹੇ ਹੋ, ਬਾਹਰ ਜਾ ਰਹੇ ਹੋ, ਸਿਰ ਢੱਕ ਕੇ ਰੱਖੋ ਤੇ ਪਤਲੇ ਕੱਪੜੇ ਪਾਓ, ਹਲਕੇ ਰੰਗ ਦੇ ਜਿਹੜੇ ਕੱਪੜੇ ਤੁਸੀਂ, ਠੀਕ ਹੈ, ਉਹ ਪਾਓ ਤੇ ਘਰਾਂ ਦੇ ਵਿੱਚ ਆਪਣੇ ਓ ਆਰ ਐਸ ਦਾ ਘੋਲ ਰੱਖੋ, ਜਿਵੇਂ ਨੋਰਮਲੀ ਬਣੀ ਜਾਂਦਾ ਸਿੰਪਲ, ਜਿਵੇਂ ਆਪਣਾ ਕੀ ਹੈ, ਨਮਕ ਚੀਨੀ ਦਾ ਘੋਲ ਜਿਹੜਾ ਹੈਗਾ ਉਹ ਘਰੇ ਬਣਾ ਕੇ ਰੱਖੋ। ਉਹਦੇ ਨਾਲ ਕੀ ਹੈ ਕਿ ਆਪਾਂ ਨੂੰ ਜੇ ਲੂ ਲੱਗਦੀ ਹੈ ਤਾਂ ਉਹਦਾ ਆਪਾਂ ਥੋੜ੍ਹਾ ਬਚ ਸਕਦੇ ਹਾਂ।
ਜੀ, ਇੱਕ ਤਾਂ ਚਲੋ ਇਹ ਤਾਂ ਹੋ ਗਿਆ ਜੀ, ਜਿਵੇਂ ਹੁਣ ਸਿਆਣੇ ਜਿਹੜੇ ਕੰਮ ਧੰਦੇ, ਜਿਵੇਂ ਖੇਤ ਵੀ ਕ- ਜਾਣਾ ਹੁੰਦਾ, ਕੰਮ ਧੰਦਾ ਕਰਨਾ ਹੁੰਦਾ, ਉਹ ਮਤਲਬ ਵੀ ਗਰਮੀ ਤੋਂ ਕਿਵੇਂ ਆਪਣਾ ਬਚਾ ਸਕਦੇ?
ਉਹ ਬਸ ਜਿਹੜੇ ਆਪਦੇ ਖੇਤ ਦੇ ਕੰਮ ਹੈ ਸਵੇਰੇ ਸ਼ਾਮ ਕਰੋ।
ਹਾਂਜੀ।
ਹਾਂਜੀ, ਧੁੱਪ ਤੋਂ ਜਿਹੜਾ ਹੁਣ ਕੀ ਹੈ, ਹੀਟ ਵੇਵ ਦੇ ਅੰਦਰ ਆਪਾਂ ਧੁੱਪ ਤੋਂ ਬਚਣਾ ਹੈ। ਬਚਣ ਵਾਸਤੇ ਸਵੇਰੇ ਸ਼ਾਮ ਜਿਹੜੇ ਖੇਤ ਦੇ ਕੰਮ ਆਪਦੇ ਅਹ, ਸਵੇਰੇ ਜਾਂ ਸ਼ਾਮ ਸ਼ਾਮ ਵਾਲੇ ਵੇਲੇ ਕਰੋ, ਠੀਕ ਹੈ। ਤੇ ਜੇ ਐਮਰਜੈਂਸੀ ਕਰਨਾ ਵੀ ਹੋਵੇ ਤਾਂ ਸਿਰ ਤੇ ਮਤਲਬ ਅਹ, ਜਾਂ ਅਹ, ਛੱਤਾ ਵਗੈਰਾ ਹੈ ਜਾਂ ਕੋਈ ਕੱਪੜਾ ਲੈ ਕੇ ਤੁਸੀਂ ਮਤਲਬ ਜਾ ਸਕਦੇ ਹੋ।
ਬਾਈਕ ਵਗੈਰਾ ਤੇ ਜਿਵੇਂ ਜਾਣਾ?
ਹਾਂ, ਬਾਈਕ ਤੇ ਜਾਣਾ ਤਾਂ ਹੈਲਮਟ ਜ਼ਰੂਰੀ ਹੋਵੇ ਤੁਹਾਡੇ ਕੋਲ, ਸਾਫਾ ਹੋਣਾ ਚਾਹੀਦਾ ਹੈ।
ਹਾਂਜੀ, ਇੱਕ ਸਰ ਜਿਵੇਂ ਹੁਣ ਗਰਮੀ ਵੱਧ ਗਈ ਆ ਤੇ ਜਿਵੇਂ ਡੇਂਗੂ ਦਾ, ਮਲੇਰੀਆ ਦਾ ਵੀ ਉਹ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ।
ਹਾਂ, ਅਪ- ਜਿਹੜਾ ਕੀ ਹੈ ਕਿ ਜਿਹੜਾ ਮਲੇਰੀਆ ਡੇਂਗੂ ਹੈ ਨਾ, ਇਹ ਹਰ ਸਾਲ ਮਤਲਬ ਦਿਨ ਬਰ ਦਿਨ ਕੀ ਹੈ ਕਿ ਜਿਹੜੇ ਕੇਸ ਵੱਧ ਰਹੇ ਆ ਡੇਂਗੂ ਦੇ ਆਪਣੇ ਹਰ ਸਾਲ ਵੱਧਦੇ ਆ। ਇਹਦਾ ਕੀ ਹੁੰਦਾ ਹੈ ਕਾਰਨ ਤਾਂ ਕੁਛ ਆਪਾਂ ਆਪ ਹੀ ਆ, ਕਿਉਂਕਿ ਆਪਾਂ ਕੀ ਹੈ ਕਿ ਘਰਾਂ ਦੀ ਸਫਾਈ ਨਹੀਂ ਕਰਦੇ, ਠੀਕ ਹੈ। ਡੇਂਗੂ ਦਾ ਜਿਹੜਾ ਮੱਛਰ ਹੈ ਨਾ, ਉਹ ਸਾਫ਼ ਖੜੇ ਪਾਣੀ ਤੇ ਪੈਦਾ ਹੁੰਦਾ ਹੈ, ਜਿਵੇਂ ਫਰਿੱਜ ਦੀ ਪਿੱਛੇ ਟਰੇ ਹੋ ਗਈ, ਠੀਕ ਹੈ, ਗਮਲੇ ਹੋ ਗਏ, ਠੀਕ ਹੈ, ਜਾਂ ਜਿਵੇਂ ਆਪਣੇ ਉੱਪਰ ਟੈਂਕੀਆਂ ਪਈਆਂ ਜਿਹਨਾਂ ਨੂੰ ਆਪਾਂ ਢੱਕੇ ਨਹੀਂ ਹੈਗੇ, ਜਾਂ ਕਈ ਹੁੰਦਾ ਵੀ ਜਿਹੜੇ ਮਤਲਬ ਗਰੀਬ ਘਰਾਂ ਦੇ ਲੋਕ ਹੈ, ਜਿਵੇਂ ਡਰਮ ਭਰ ਲਏ, ਉਹਨੂੰ ਢੱਕ ਕੇ ਨਹੀਂ ਰੱਖਦੇ, ਠੀਕ ਹੈ। ਜਿਹੜਾ ਮੱਛਰ ਆ ਉਹ ਤੇ ਆਂਡੇ ਦੇ ਦਿੰਦਾ, ਠੀਕ ਹੈ। ਉਹ ਤੋਂ ਕੀ ਹੈ ਕਿ ਉਹ ਉੱਥੇ ਹੀ ਬਣ ਕੇ ਉਹ ਆਪਾਂ ਨੂੰ ਕੱਢਦਾ। ਸਭ ਤੋਂ ਜ਼ਰੂਰੀ ਗੱਲ ਹੈ ਵੀ ਜਿਹੜਾ ਪਾਣੀ ਖੜਦਾ ਹੈ ਘਰਾਂ ਦੇ ਵਿੱਚ, ਸਾਫ਼ ਪਾਣੀ ਹੈ, ਉਹ ਆਪਾਂ ਨਾ ਖੜਨ ਦੇਈਏ। ਸਰਕਾਰ ਵੱਲੋਂ ਗਾਈਡਲਾਈਨ ਹੈ ਕਿ ਹਰ ਸ਼ੁੱਕਰਵਾਰ ਦੇ ਦਿਨ, ਸ਼ੁੱਕਰਵਾਰ ਮੀਨਸ ਸ਼ੁੱਕਰ dry day, Friday is dry day ਦੇ ਨਾਂ ਤੋਂ ਆਪਣਾ ਚੱਲ ਰਿਹਾ, ਠੀਕ ਹੈ। ਤੇ ਹਰ ਸ਼ੁੱਕਰਵਾਰ ਤੁਸੀਂ ਮਤਲਬ ਇਹ ਕੰਮ ਕਰਨਾ ਹੈ। ਅੱਜ ਕੱਲ੍ਹ ਕੂਲਰ ਵੀ ਆ ਗਏ, ਕੂਲਰਾਂ ਦੇ ਜਿਹੜੇ ਉਹ ਵੀ ਤੁਸੀਂ ਸਾਫ਼ ਕਰੋ। ਐਵੇਂ ਨਹੀਂ ਕਿ ਆਪਾਂ ਕੀ ਕਰਦੇ ਹਾਂ, ਕੂਲਰ ਸਾਫ਼ ਕੀਤਾ ਤੇ ਆਪਾਂ ਉਹਨੂੰ ਮਤਲਬ ਪਾਣੀ ਪਾਤਾ, ਨਹੀਂ, ਸੁਕਾ ਕੇ ਕੂਲਰ ਨੂੰ ਚੰਗੀ ਤਰ੍ਹਾਂ ਫਿਰ ਪਾਣੀ ਪਾਉਣਾ ਚਾਹੀਦਾ ਉਹ 'ਚ ਆਪਾਂ ਨੂੰ।
ਹਾਂਜੀ ਸਰ, ਜਿਹੜੇ ਏਸੀ ਆ, ਇਹਨਾਂ ਦਾ ਵੀ ਕੋਈ ਸਾਈਡ ਇਫੈਕਟ ਹੈਗਾ, ਮਤਲਬ ਜਿਹੜੇ ਏਸੀ 'ਚ ਰਹਿੰਦੇ ਨੇ ਬਾਹਰ?
ਨਹੀਂ, ਏਸੀ ਦਾ ਸਾਈਡ ਇਫੈਕਟ ਤਾਂ ਹੈ, ਪਰ ਹੁਣ ਗੱਲ ਹੈ ਵੀ ਬਚਣ ਵਾਸਤੇ ਕੁਛ ਨਾ ਕੁਛ ਤਾਂ ਹਨਾ, ਤੇ ਜੇ ਘੱਟ ਤੋਂ ਘੱਟ ਆਪਾਂ ਮਤਲਬ ਏਸੀ ਦਾ ਇਸਤੇਮਾਲ ਕਰੀਏ, ਨੋਰਮਲ ਟੈਂਪਰੇਚਰ 'ਚ ਹੀ ਰਹੀਏ, ਠੀਕ ਹੈ।
ਚਲੋ ਜੀ, ਡਾਕਟਰ ਸਾਹਿਬ ਦਾ ਸੰਦੇਸ਼ ਹੈ ਵੀ ਗਰਮੀ ਦੇ ਬਚਾਅ ਵਾਸਤੇ ਆਪਾਂ ਨੂੰ ਗਰਮੀ ਦੇ ਵਿੱਚ ਘੱਟ ਬਾਹਰ ਨਿਕਲਣਾ, ਜ਼ਿਆਦਾ ਧੁੱਪ ਵਿੱਚ ਨਹੀਂ ਬਾਹਰ ਨਿਕਲਣਾ ਅਤੇ ਅ, ਜੋ ਵੀ ਗਰਮ ਆਪਣੇ ਕੱਪੜਾ ਵਗੈਰਾ ਜਦੋਂ ਬਾਈਕ ਵਗੈਰਾ 'ਤੇ ਜਾਣਾ, ਆਪਣੇ ਕੋਲ ਹੋਣਾ ਚਾਹੀਦਾ ਅਤੇ ਪਾਣੀ ਦੀ ਬੋਤਲ ਵੀ ਕੋਲੇ ਹੋਣੀ ਚਾਹੀਦੀ ਹੈ ਅਤੇ ਡੇਂਗੂ ਤੋਂ ਬਚਣ ਲਈ ਆਪਣੇ ਆਸੇ-ਪਾਸੇ ਦਾ ਜੋ ਪਾਣੀ ਆ ਖੜ੍ਹਾ ਜੋ ਉਦੋਂ ਖਾਲੀ ਕੀਤਾ ਜਾਵੇ, ਫਰਿੱਜ ਦੇ ਜਾਂ ਗਮਲੇ ਵਗੈਰਾ ਹੈਗੇ ਆ, ਜਿੱਥੇ ਮੱਛਰ ਵਗੈਰਾ ਬਣਦੇ ਨੇ, ਨਾਲੀਆਂ ਵਿੱਚ ਕਾਲੇ ਤੇਲ ਦਾ ਛਿੜਕਾਅ ਕੀਤਾ ਜਾਵੇ।
ਇੱਕ ਗੱਲ ਹੋਰ, ਜਿਵੇਂ ਡੇਂਗੂ ਦਾ ਜਿਹੜਾ ਇਲਾਜ ਹੈ, ਉਸ ਅਹ, ਆਪਣੇ ਡਿਪਾਰਟਮੈਂਟ ਵੱਲੋਂ ਟੈਸਟ ਤੇ ਉਹਦਾ ਇਲਾਜ ਬਿਲਕੁਲ ਫ੍ਰੀ ਹੈ। ਕਿਸੇ ਨੂੰ ਵੀ ਜਿਵੇਂ ਸਿਰ ਦਰਦ ਹੋਣਾ, ਬੁਖਾਰ ਹੋਣਾ, ਅੱਖਾਂ ਦੇ ਪਿੱਛੇ ਦਰਦ ਹੋਣਾ, ਕਮਜ਼ੋਰੀ ਫੀਲ ਹੋਣੀ, ਤੁਸੀਂ ਸਭ ਤੋਂ ਪਹਿਲਾਂ ਸਰਕਾਰੀ ਹਸਪੀਟਲ 'ਚ ਆਓ, ਤੁਹਾਡਾ ਟੈਸਟ ਹੋਏਗਾ ਬਕਾਇਦਾ, ਫਿਰ ਤੁਸੀਂ ਅੱਗੇ ਉਹਦੀ ਮੈਡੀਸਨ ਲਓ, ਠੀਕ ਹੈ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਮਾਂ।
ਠੀਕ ਹੈ।